ਨੇਮ-ਬੱਧ ਕੰਮ, ਨੇਮ-ਬੱਧ ਜ਼ਿੰਦਗੀ ਦਾ ਆਪਣਾ ਇੱਕ ਸੁੱਖ ਹੈ ਅਤੇ ਕਾਮਯਾਬੀ ਪ੍ਰਾਪਤ ਕਰਨ ਦਾ ਇੱਕ ਮਹੱਤਵਪੂਰਨ ਨੁਸਖ਼ਾ ਵੀ। ਬੇਤਰਤੀਬੀ ਸਾਰੇ ਦਿਨ ਦੇ ਕੰਮ ਦੀ, ਬੇਤਰਤੀਬੀ ਕੰਮ ਢੰਗ ਵਿਚਲੀ, ਅਜਿਹੇ ਕਾਰਨਾਂ ਸਦਕਾ ਅਸੀਂ ਖੌਰੇ ਕਿੰਨੇ ਦੁੱਖ ਝੱਲਦੇ ਹਾਂ। ਆਰਥਿਕ ਘਾਟੇ ਦਾ ਵੀ ਸਾਹਮਣਾ ਕਰਨਾ ਪੈਂਦਾ ਹੈ। ਉਸ ਵੇਲੇ ਕਿੰਨੀ ਪਰੇਸ਼ਾਨੀ ਹੁੰਦੀ ਹੈ, ਇਹ ਰੋਜ਼ ਕਮਾ ਕੇ ਖਾਣ ਵਾਲੇ ਜਾਣਦੇ ਹਨ। ਆਓ ਅਸੀਂ ਪ੍ਰਬੰਧ 'ਤੇ ਚਰਚਾ ਕਰੀਏ ਕਿ ਆਖਰ ਪ੍ਰਬੰਧ ਹੈ ਕੀ, ਇਸ ਦਾ ਸਾਡੀ ਜ਼ਿੰਦਗੀ ਵਿੱਚ ਕੀ ਮਹੱਤਵ ਹੈ, ਬੇਤਰਤੀਬੇ ਅਤੇ ਨੇਮ-ਬੱਧ ਜੀਵਨ ਵਿੱਚ ਕੀ ਫਰਕ ਹੈ। ਪ੍ਰਬੰਧ ਹੈ ਜ਼ਿੰਦਗੀ ਨੂੰ ਸਲੀਕੇ ਨਾਲ ਜਿਉਣਾ ਅਤੇ ਉਸ ਦਾ ਭਰਪੂਰ ਆਨੰਦ ਮਾਣਨਾ। ਜਿਹੜੇ ਮਨੁੱਖ ਸਲੀਕੇ ਨਾਲ ਜਿਉਣਾ ਜਾਣਦੇ ਹਨ, ਉਹ ਜ਼ਿੰਦਗੀ ਦੇ ਇੱਕ-ਇੱਕ ਪਲ ਦਾ ਪੂਰਾ ਆਨੰਦ ਮਾਣਦੇ ਹਨ, ਦੂਜਿਆਂ ਤੋਂ ਵੱਧ ਤਰੱਕੀ ਕਰਦੇ ਹਨ ਅਤੇ ਕਾਮਯਾਬੀਆਂ ਹਾਸਲ ਕਰਦੇ ਹਨ। ਅਤੇ ਜੋ ਤਮੀਜ਼ ਨਾਲ ਜਿਉਣਾ ਨਹੀਂ ਜਾਣਦੇ, ਉਹ ਹਰ ਪਲ ਝੁੰਝਲਾਏ ਜਿਹੇ ਰਹਿੰਦੇ ਹਨ। ਚਿੰਤਾ ਅਤੇ ਤਣਾਅ ਉਹਨਾਂ ਦੇ ਚਿਹਰੇ 'ਤੇ ਪੱਕੇ ਤੌਰ 'ਤੇ ਡੇਰਾ ਜਮਾ ਲੈਂਦੇ ਹਨ। ਉਹ ਜਾਣਦੇ ਹੀ ਨਹੀਂ ਕਿ ਜ਼ਿੰਦਗੀ ਦਾ ਸਵਾਦ ਕੀ ਹੈ। ਬੇਤਰਤੀਬੇਪਣ ਵਾਲੇ ਲੋਕਾਂ ਦੀ ਜ਼ਿੰਦਗੀ ਵਿੱਚ ਸਮੇਂ ਦੀ ਵੀ ਕੋਈ ਕਦਰ-ਕੀਮਤ ਨਹੀਂ ਹੁੰਦੀ। ਇਸ ਲਈ ਉਹਨਾਂ ਦਾ ਬੇਅੰਤ ਕੀਮਤੀ ਸਮਾਂ ਬਰਬਾਦ ਹੋ ਜਾਂਦਾ ਹੈ। ਅਜਿਹੇ ਲੋਕ ਕਦੇ ਤਰੱਕੀ ਨਹੀਂ ਕਰ ਸਕਦੇ। ਉਹ ਕਿਸੇ ਵੀ ਖੇਤਰ ਵਿੱਚ ਕਾਮਯਾਬੀਆਂ ਤੋਂ ਕੋਹਾਂ ਦੂਰ ਰਹਿੰਦੇ ਹਨ। ਹੁਣ ਦੇਖੋ ਕਿ ਕਿਵੇਂ ਇਹ ਪ੍ਰਬੰਧ ਸਾਨੂੰ ਤਰੱਕੀ ਦੇ ਰਾਹ 'ਤੇ ਲੈ ਕੇ ਜਾਂਦਾ ਹੈ ਅਤੇ ਕਿਵੇਂ ਸਾਡੀਆਂ ਕਾਮਯਾਬੀਆਂ ਦੇ ਰਾਹਾਂ ਦੀ ਰੁਕਾਵਟ ਹੈ। ਇੱਕ ਦਫ਼ਤਰ ਵਿੱਚ ਇੱਕ ਸਹਾਇਕ ਕਲਰਕ ਵੱਡੇ ਬਾਬੂ ਦੇ ਕੈਬਨ ਵਿੱਚੋਂ ਬਾਹਰ ਆਇਆ ਅਤੇ ਆਪਣੇ ਕਮਰੇ 'ਚ ਆ ਕੇ ਰਿੰਕਦੀਆਂ ਫਾਈਲਾਂ ਦੀ ਫੋਲਾ-ਫਾਲੀ ਕਰਨ ਲੱਗਾ। ਇੱਕ ਮਿੰਟ, 2 ਮਿੰਟ, ਇਸ ਤਰ੍ਹਾਂ 5-7 ਮਿੰਟ ਲੰਘ ਗਏ। ਉਸ ਦੇ ਚਿਹਰੇ 'ਤੇ ਹਲਕੀ ਜਿਹੀ ਪਰੇਸ਼ਾਨੀ ਅਤੇ ਉਲਝਣ ਦੇ ਭਾਵ ਉੱਭਰੇ ਤੇ ਬੁੜਬੁੜ ਕਰਨ ਲੱਗਾ, "ਕਮਾਲ ਐ, ਕਿੱਧਰ ਗਈ ਫਾਈਲ? ਇੱਥੇ ਹੀ ਤਾਂ ਰੱਖੀ ਸੀ।" ਉਧਰੋਂ ਵੱਡਾ ਬਾਬੂ ਜ਼ਰਾ ਤਲਖ਼ੀ ਜਿਹੀ 'ਚ ਬੋਲਿਆ, "ਬਈ ਕੀ ਹੋਇਆ? ਜਲਦੀ ਲਿਆ ਫਾਈਲ।" "ਸਰ, ਲੱਭ ਰਿਹਾਂ।" ਸਹਾਇਕ ਕਲਰਕ ਦੀ ਘਬਰਾਹਟ ਵਧੀ। "ਲੱਭ ਰਿਹਾਂ ਸਰ।" ਸਹਾਇਕ ਕਲਰਕ ਝੁੰਝਲਾਹਟ ਤੇ ਪਰੇਸ਼ਾਨੀ ਨਾਲ ਚਿੰਤਤ ਵੀ ਹੋ ਗਿਆ। ਉਹ ਜਾਣਦਾ ਸੀ ਕਿ ਵੱਡੇ ਸਾਹਿਬ ਨੇ ਫਾਈਲ ਮੰਗਵਾਈ ਹੋਣੀ ਹੈ, ਜੇ ਨਾ ਲੱਭੀ ਤਾਂ ਵੱਡੇ ਬਾਬੂ ਦੀ ਫਟਕਾਰ ਦੇ ਨਾਲ ਵੱਡੇ ਸਾਹਿਬ ਦਾ ਪਾਰਾ ਵੀ ਚੜ੍ਹੇਗਾ। ਹੋ ਸਕਦਾ ਹੈ ਲਾਪਰਵਾਹੀ ਨਾਲ ਕੰਮ ਕਰਨ ਦੇ ਕਾਰਨ ਨੌਕਰੀਓਂ ਵੀ ਹੱਥ ਧੋਣਾ ਪਵੇ, ਕਿਉਂਕਿ ਏਦਾਂ ਪਹਿਲਾਂ ਵੀ ਤਿੰਨ-ਚਾਰ ਵਾਰ ਨੋਟਿਸ ਮਿਲ ਚੁੱਕੇ ਸਨ। ਵੱਡੇ ਬਾਬੂ ਦੀ ਫੇਰ ਆਵਾਜ਼ ਆਈ, "ਮਿਲੀ ਬਈ?" "ਨਹੀਂ ਸਰ, ਲੱਭ ਰਿਹਾਂ ਸਰ।" ਵੱਡਾ ਬਾਬੂ ਫਾਈਲ ਉਡੀਕ ਰਿਹਾ ਸੀ। ਸਹਾਇਕ ਕਲਰਕ ਫਾਈਲ ਲੱਭ ਰਿਹਾ ਸੀ। ਵੱਡੇ ਬਾਬੂ ਦਾ ਕੰਮ ਰੁਕਿਆ ਪਿਆ ਸੀ। ਆਪਣੇ ਦਫ਼ਤਰ ਵਿੱਚ ਵੱਡੇ ਸਾਹਿਬ ਉਡੀਕ ਰਹੇ ਸਨ।
ਲਗਭਗ 15-20 ਮਿੰਟਾਂ ਪਿੱਛੋਂ ਫਾਈਲ ਮਿਲੀ। ਭਲਾ ਦਫ਼ਤਰੋਂ ਫਾਈਲ ਨੇ ਕਿੱਧਰ ਭੱਜਣਾ ਸੀ? ਮਿਲ ਗਈ, ਪਰ ਲੱਭਣ ਵਿੱਚ ਸਮਾਂ ਲੱਗਿਆ। ਕਿਉਂ? ਇਸ ਲਈ ਕਿ ਸਾਰੀਆਂ ਫਾਈਲਾਂ ਬੇਤਰਤੀਬੀਆਂ ਸਨ, ਉਲਟ-ਪੁਲਟ ਕਰ ਰੱਖੀਆਂ ਸਨ। ਹੁਣ ਤੁਸੀਂ ਆਪ ਹੀ ਸੋਚੋ ਕਿ ਅਜਿਹੇ ਸਹਾਇਕ ਕਲਰਕ ਤਰੱਕੀ ਕਰ ਸਕਦੇ ਹਨ? ਨਹੀਂ। ਅਸੀਂ ਕੰਮ ਤਾਂ ਕਰਦੇ ਹਾਂ, ਪਰ ਉਸ ਦੇ ਉਲਟ-ਪੁਲਟ ਹੋ ਜਾਣ ਕਾਰਨ ਅਸੀਂ ਪਰੇਸ਼ਾਨ ਹੋ ਜਾਂਦੇ ਹਾਂ। ਸਾਡੇ ਕੰਮ ਦੀ ਚਾਲ ਰੁਕ ਜਾਂਦੀ ਹੈ, ਸਮਾਂ ਬਰਬਾਦ ਹੋ ਜਾਂਦਾ ਹੈ। ਕਈ ਵਾਰ ਇਸ ਅਣਗਹਿਲੀ ਦੀ ਸਾਨੂੰ ਕੀਮਤ ਵੀ ਚੁਕਾਉਣੀ ਪੈਂਦੀ ਹੈ। ਇਸ ਲਈ ਇਹ ਬੇਤਰਤੀਬਾਪਣ ਸਾਡੀ ਜ਼ਿੰਦਗੀ ਲਈ ਹਰ ਤਰ੍ਹਾਂ ਨਾਲ ਹਾਨੀਕਾਰਕ ਹੈ। ਕੁਝ ਪਰਿਵਾਰਾਂ ਵਿੱਚ ਸਭ ਕੁਝ ਉਲਟ-ਪੁਲਟ ਹੋਇਆ ਰਹਿੰਦਾ ਹੈ। ਸਾਰੇ ਇੱਕ ਦੂਜੇ ਨੂੰ ਕਸੂਰਵਾਰ ਕਹਿੰਦੇ ਰਹਿੰਦੇ ਹਨ। ਬਈ ਮੇਰੀ ਸ਼ਰਟ ਦਾ ਕੀ ਬਣਿਆ? ਕਿੱਥੇ ਰੱਖੀ ਹੈ? ਬੈਲਟ ਦਾ ਪਤਾ ਹੀ ਨਹੀਂ ਲੱਗ ਰਿਹਾ। ਓਹੋ, ਹੁਣ ਪੈੱਨ ਕਿਹਨੇ ਚੱਕ ਲਿਆ? ਟੁੱਥਪੇਸਟ ਵੀ ਉੱਥੋਂ ਗਾਇਬ ਹੈ। ਇਹ ਸਾਰੀਆਂ ਚੀਜ਼ਾਂ ਕੌਣ ਇੱਧਰ-ਉੱਧਰ ਕਰ ਦਿੰਦਾ ਹੈ? ਕਿੰਨੀ ਵਾਰੀ ਕਿਹਾ ਹੈ, ਜਿਹੜੀ ਚੀਜ਼ ਜਿੱਥੋਂ ਚੱਕੋ ਉੱਥੇ ਹੀ ਰੱਖਿਆ ਕਰੋ। ਪਰਿਵਾਰ ਦੇ ਹਰੇਕ ਜੀਅ ਨੂੰ ਕੋਈ ਨਾ ਕੋਈ ਸ਼ਿਕਾਇਤ ਰਹਿੰਦੀ ਹੈ। ਸਾਰੇ ਲੱਭ ਰਹੇ ਨੇ ਆਪਣੀ-ਆਪਣੀ ਚੀਜ਼। ਸਾਰਾ ਸਮਾਨ ਉੱਘੜ-ਦੁੱਘੜਾ ਹੋਈ ਜਾ ਰਿਹਾ ਹੈ। ਸਭ ਕੁਝ ਖਿੱਲਰ ਰਿਹਾ ਹੈ। ਹਰ ਰੋਜ਼ ਭੱਜਣ ਵਾਂਗ ਕੰਮ ਲਈ ਨਿਕਲਣਾ ਪੈਂਦਾ ਹੈ। ਬੱਚਿਆਂ ਨੂੰ ਸਕੂਲ ਜਾਣ 'ਚ ਦੇਰੀ ਹੋ ਰਹੀ ਹੈ। ਬਾਹਰ ਰਿਕਸ਼ੇ ਵਾਲਾ ਜਾਂ ਵੈਨ ਡਰਾਈਵਰ ਚੀਕੀ ਜਾ ਰਿਹਾ ਹੈ, ਬੱਚੇ ਨੂੰ ਛੇਤੀ ਭੇਜੋ। ਕੀ ਅਜਿਹਾ ਮਾਹੌਲ ਤੁਹਾਨੂੰ ਚੰਗਾ ਲੱਗਦਾ ਹੈ? ਨਹੀਂ ਨਾ? ਫਿਰ ਵੀ ਤੁਸੀਂ ਜ਼ਰਾ ਜਿਹੀ ਲਾਪਰਵਾਹੀ ਨਾਲ ਸਾਰਾ ਕੁਝ ਉਲਟ-ਪੁਲਟ ਕਰੀ ਰੱਖਦੇ ਹੋ। ਥੋੜ੍ਹੀ ਜਿਹੀ ਸਿਆਣਪ ਤੋਂ ਕੰਮ ਲਓ ਤਾਂ ਸਭ ਪ੍ਰਬੰਧ ਸੁਚਾਰੂ ਹੋ ਸਕਦਾ ਹੈ। ਬਚਾਓ 'ਚ ਕਿਹਾ ਜਾਂਦਾ ਹੈ ਕਿ ਪਰਿਵਾਰ 'ਚ ਬੱਚੇ ਵੀ ਹਨ। ਇੰਨਾ ਵੱਡਾ ਪਰਿਵਾਰ ਹੈ, ਸਾਰਿਆਂ ਦੇ ਹੱਥ ਲੱਗਦੇ ਹਨ। ਕਿਹਦੇ ਮਨ 'ਚ ਕਿੱਦਾਂ ਆਇਆ, ਉੱਦਾਂ ਹੀ ਚੀਜ਼ ਰੱਖ ਦਿੰਦਾ। ਇਹਦੇ 'ਚ ਸਾਡੀ ਕੀ ਗਲਤੀ ਹੈ? ਗੱਲ ਤਾਂ ਠੀਕ ਹੈ, ਪਰ ਇਸ ਦੇ ਬਾਵਜੂਦ ਸੁਚਾਰੂ ਰੂਪ ਨਾਲ ਸਭ ਕੁਝ ਰੱਖਿਆ ਜਾ ਸਕਦਾ ਹੈ। ਸ਼ਰਤ ਇਹ ਹੈ ਕਿ ਪਰਿਵਾਰ ਦੇ ਸਾਰੇ ਜੀਅ ਆਪਣੀ ਆਦਤ ਬਣਾ ਲੈਣ ਕਿ ਜਿਹੜੀ ਚੀਜ਼ ਜਿੱਥੋਂ ਪਈ ਚੱਕਣ, ਉੱਥੇ ਹੀ ਰੱਖਣ। ਕਈ ਦਿਨ ਸਖਤੀ ਨਾਲ ਪਾਲਣਾ ਕਰਨ ਤਾਂ ਫੇਰ ਗੱਡੀ ਲੀਹ 'ਤੇ ਆ ਜਾਊ। ਸਭ ਕੁਝ ਪ੍ਰਬੰਧ ਹੇਠਾਂ ਹੋਣ ਨਾਲ ਕਿਸੇ ਨੇ ਨਹੀਂ ਉਲਝਣਾ, ਕਿਉਂਕਿ ਝੁੰਝਲਾਹਟ ਕਈ ਵਾਰ ਘਰ 'ਚ ਕਲ੍ਹੇ-ਕਲੇਸ਼ ਦਾ ਕਾਰਨ ਬਣ ਜਾਂਦੀ ਹੈ। ਕਦੇ-ਕਦੇ ਘਰੇਲੂ ਝਗੜਾ ਵੀ ਹੋ ਜਾਂਦਾ ਹੈ, ਸਮਾਂ ਵੀ ਬਰਬਾਦ ਹੁੰਦਾ ਹੈ। ਅਸਲ ਵਿੱਚ ਉਲਟ-ਪੁਲਟਤਾ ਸਾਡੀ ਜ਼ਿੰਦਗੀ 'ਚ ਪਸਰੀ ਪਈ ਹੈ। ਇਸੇ ਕਾਰਨ ਸਾਡਾ ਕੰਮ ਪਛੜਦਾ ਜਾਂਦਾ ਹੈ। ਡਾਵਾਂ-ਡੋਲ ਰਹਿਣਾ, ਤ੍ਰਭਕਦਿਆਂ ਕੰਮ ਕਰਨਾ ਤਰੱਕੀ ਦੇ ਰਾਹ ਵਿੱਚ ਰੁਕਾਵਟ ਹੈ।
ਤੁਸੀਂ ਕਿਸੇ ਦਫ਼ਤਰ 'ਚ ਕੰਮ ਕਰਦੇ ਹੋ ਤਾਂ ਆਪਣਾ ਸਭ ਕੁਝ ਪ੍ਰਬੰਧ ਤਹਿਤ ਨੇਮ-ਬੱਧ ਰੱਖੋ। ਹਰੇਕ ਕਾਗਜ਼ ਠੀਕ ਫਾਈਲ 'ਚ ਰੱਖੋ। ਸਾਰੀਆਂ ਫਾਈਲਾਂ ਅਤੇ ਰਿਕਾਰਡ ਇੱਦਾਂ ਰੱਖੋ ਕਿ ਜਿਵੇਂ ਹੀ ਉਸ ਦੀ ਮੰਗ ਹੋਵੇ, ਤੁਰੰਤ ਦਿੱਤੀ ਜਾ ਸਕੇ। ਕੁਝ ਲੋਕਾਂ ਦੀ ਹਰ ਰੋਜ਼ ਦੀ ਕੰਮ ਰਿਪੋਰਟ ਦਾ ਇਹ ਹਾਲ ਹੈ ਕਿ ਇੱਧਰ-ਉੱਧਰ ਕਾਗਜ਼ ਖਿੰਡਾਈ ਰੱਖਣਗੇ, ਦਫ਼ਤਰ ਬੰਦ ਹੋਣ ਦੇ ਸਮੇਂ ਸਾਰਾ ਖਿਲਾਰਾ ਉੱਦਾਂ ਹੀ ਛੱਡ ਕੇ ਤੁਰਦੇ ਲੱਗਣਗੇ ਅਤੇ ਦੂਜੇ ਦਿਨ ਜਦੋਂ ਕਿਸੇ ਕਾਗਜ਼ ਦੀ ਲੋੜ ਪੈਂਦੀ ਹੈ ਤਾਂ "ਉਹ ਯਾਰ, ਕਿੱਥੇ ਚਲਾ ਗਿਆ ਇਹ ਕਾਗਜ਼, ਇੱਥੇ ਹੀ ਤਾਂ ਰੱਖਿਆ ਸੀ।" ਬਸ ਬੌਲਿਆਂ ਵਾਂਗ ਮੇਜ਼ 'ਤੇ ਸ਼ੁਰੂ ਕਰਤੇ ਹੱਥ ਪੈਰ ਮਾਰਨੇ। ਕਿਤੇ ਜਾ ਕੇ ਭਕਾਈ ਕਰਨ ਪਿੱਛੋਂ ਮਿਲ ਜਾਂਦਾ ਏ ਉਹ ਕਾਗਜ਼, ਪਰ ਮੱਥੇ 'ਤੇ ਤਿਉੜੀਆਂ ਤੇ ਮੂੰਹ 'ਚ ਬੁੜਬੜ ਪਿੱਛੋਂ। ਆਖਰ ਇੰਨੀ ਪਰੇਸ਼ਾਨੀ ਕਾਹਦੇ ਲਈ? ਸ਼ਕਤੀ ਅਤੇ ਵਕਤ ਦੀ ਫਜ਼ੂਲ ਖਰਚੀ ਕਿਉਂ? ਉਲਟ-ਪੁਲਟ ਵਾਲੀ ਹਾਲਤ ਨਾ ਰਹੇ ਤਾਂ ਸਾਰਾ ਕੰਮ ਬੜੀ ਸੌਖ ਨਾਲ ਹੋ ਸਕਦਾ ਹੈ। ਇਸ ਹਾਲਤ ਦਾ ਕਾਰਨ ਸਾਡੀ ਆਪਣੀ ਲਾਪਰਵਾਹੀ ਹੀ ਹੁੰਦੀ ਹੈ। ਕੋਈ ਕਾਗਜ਼ ਸਾਡੀ ਮੇਜ਼ 'ਤੇ ਆਇਆ ਤੇ ਅਸਾਂ ਉਹ ਬੇਤਰਤੀਬਾ ਰੱਖ ਦਿੱਤਾ ਤਾਂ ਸਾਰੀ ਗੜਬੜ ਦਾ ਜਨਮ ਇੱਥੋਂ ਹੀ ਹੁੰਦਾ ਹੈ। ਪਰ ਜੇ ਪਹਿਲਾਂ ਹੀ ਕੰਮ 'ਚ ਚੇਤਨਾ ਵਰਤੀ ਜਾਵੇ ਤਾਂ ਇਹ ਸਮੱਸਿਆ ਪੈਦਾ ਹੀ ਨਹੀਂ ਹੋ ਸਕਦੀ। ਕੋਈ ਕਾਗਜ਼ ਤੁਹਾਡੇ ਕੋਲ ਆਇਆ, ਤੁਰੰਤ ਉਸ ਨੂੰ ਠੀਕ ਥਾਂ 'ਤੇ ਰੱਖੋ। ਅਜਿਹਾ ਨਹੀਂ ਕਰੋਗੇ ਤਾਂ ਸਭ ਉਲਟ-ਪੁਲਟ ਹੋ ਜਾਏਗਾ ਤੇ ਕਾਗਜ਼ ਲੱਭਣ 'ਚ ਪਰੇਸ਼ਾਨੀ ਹੋਵੇਗੀ। ਪਹਿਲਾਂ ਤਾਂ ਕਾਗਜ਼ ਨੂੰ ਥਾਂ ਸਿਰ ਰੱਖਣ 'ਤੇ 2 ਮਿੰਟ ਵੀ ਨਹੀਂ ਲੱਗਦੇ, ਪਰ ਬੇਤਰਤੀਬਾ ਰੱਖਣ 'ਤੇ ਜਦੋਂ ਲੱਭਣਾ ਪੈਂਦਾ ਤਾਂ ਘੰਟਾ ਲੱਗ ਜਾਂਦਾ ਮਿਲਣ ਨੂੰ। ਇਹ ਵੀ ਹੋ ਸਕਦਾ ਕਿ ਉਹ ਕਾਗਜ਼ ਅਜਿਹੇ ਕਾਗਜ਼ਾਂ 'ਚ ਅੜ ਜਾਵੇ ਤੇ ਘੜੀ-ਮੁੜੀ ਉਲਟਦਿਆਂ ਪੁਲਟਦਿਆਂ ਹੱਥ ਹੀ ਨਾ ਲੱਗੇ। ਫਿਰ ਵੇਖੋਗੇ ਕਿਵੇਂ ਪਸੀਨੇ ਛੁੱਟਦੇ ਹਨ। ਤਦੇ ਆਖਿਆ ਗਿਆ ਹੈ ਕਿ ਤੁਹਾਨੂੰ ਮੰਨਣਾ ਵੀ ਚਾਹੀਦਾ ਹੈ ਕਿ ਬੇਤਰਤੀਬੇ ਕੋਈ ਵੀ ਚੀਜ਼ ਨਾ ਰੱਖੋ। ਆਪਣਾ ਹਰੇਕ ਕੰਮ ਸੁਚਾਰੂ ਰੂਪ ਨਾਲ ਕਰੋ। ਹਰੇਕ ਚੀਜ਼ ਨਿਯਤ ਕੀਤੀ ਥਾਂ 'ਤੇ ਹੀ ਰੱਖੋ। ਇਸ ਤਰ੍ਹਾਂ ਕੰਮ ਨਿਬੇੜਨ 'ਚ ਸੌਖ ਰਹਿੰਦੀ ਹੈ, ਸ਼ਾਂਤੀ ਨਾਲ ਆਪਣਾ ਕੰਮ ਕਰ ਸਕਦੇ ਹੋ। ਜ਼ਰੂਰੀ ਚੀਜ਼ ਜਾਂ ਕਾਗਜ਼ ਲੱਭਦਿਆਂ ਤੁਸੀਂ ਔਖੇ ਭਾਰੇ ਨਹੀਂ ਹੋਵੋਗੇ। ਤੁਹਾਡੇ ਦਿਮਾਗ ਦਾ ਚਿੜਚਿੜਾਪਨ ਨਹੀਂ ਹੋਣਾ, ਜੋ ਅੱਗੇ ਜਾ ਕੇ ਨੁਕਸਾਨ ਪਹੁੰਚਾਉਂਦਾ ਹੈ। ਲੋੜ ਇਸ ਗੱਲ ਦੀ ਹੈ ਕਿ ਜ਼ਿੰਦਗੀ ਜਿਉਂਦਿਆਂ ਰਹਿਣ ਜਿਉਣ ਲਈ ਹੈ, ਪਰ ਇੰਤਜ਼ਾਮੀਆ ਢੰਗ ਨਾਲ। ਤੁਹਾਨੂੰ ਇਸ 'ਚ ਸੁੱਖ ਮਿਲੇਗਾ, ਆਨੰਦ ਆਵੇਗਾ, ਤੁਹਾਡਾ ਸਾਰਾ ਕੰਮ ਸੌਖਾ ਹੋ ਜਾਵੇਗਾ। ਬੜੇ ਆਰਾਮ ਅਤੇ ਠਰੰਮੇ ਨਾਲ ਤੁਸੀਂ ਆਪਣਾ ਕੰਮ ਹੱਸਦਿਆਂ ਖੇਡਦਿਆਂ ਕਰ ਸਕਦੇ ਹੋ। ਕਿਸੇ ਕੰਮ ਦਾ ਬੋਝ ਮਹਿਸੂਸ ਨਹੀਂ ਹੋਣਾ ਚਾਹੀਦਾ। ਤੁਹਾਡੇ ਕੰਮ ਦੀ ਗੱਡੀ ਨਿਰਵਿਘਨ ਲੀਹ 'ਤੇ ਹੀ ਦੌੜੇਗੀ। ਨੇਮ-ਬੱਧ ਕੰਮ, ਨੇਮ-ਬੱਧ ਜ਼ਿੰਦਗੀ ਦਾ ਆਪਣਾ ਹੀ ਨਿਰਾਲਾ ਸੁੱਖ ਹੈ ਅਤੇ ਕਾਮਯਾਬੀ ਪ੍ਰਾਪਤ ਕਰਨ ਦਾ ਮਹੱਤਵਪੂਰਨ ਨੁਸਖਾ ਹੈ।
ਸਭ ਕੁਝ ਠੀਕ ਟਿਕਾਣੇ 'ਤੇ ਰੱਖੋ, ਫਿਰ ਵੇਖੋ ਹਰ ਕੰਮ ਕਿੰਨੀ ਸਾਦਗੀ ਅਤੇ ਸਫਾਈ ਨਾਲ ਹੁੰਦਾ ਹੈ। ਇੱਦਾਂ ਕਰਕੇ ਕਾਫੀ ਸਮਾਂ ਬਚਦਾ ਹੈ, ਮਾਨਸਿਕ ਉਲਝਣਾਂ ਵੀ ਪੈਦਾ ਨਹੀਂ ਹੁੰਦੀਆਂ, ਇਨਸਾਨ ਫੁੱਲ ਵਾਂਗ ਖਿੜਿਆ ਰਹਿੰਦਾ ਹੈ। ਖੁਸ਼ੀ ਹੋਣ ਨਾਲ ਦਿਮਾਗ ਵਿੱਚ ਨਵੀਆਂ ਸੋਚਾਂ ਜਨਮ ਲੈਂਦੀਆਂ ਹਨ, ਜਿਸ ਸਦਕਾ ਕਾਮਯਾਬੀ ਅਤੇ ਤਰੱਕੀ ਦੇ ਰਾਹ ਖੁੱਲ੍ਹਦੇ ਹਨ। ਆਪਣੇ ਰੋਜ਼ ਦੇ ਕੰਮ, ਬੇਤਰਤੀਬੇ ਕੰਮ ਢੰਗ ਦੇ ਕਾਰਨ ਖੌਰੇ ਅਸੀਂ ਕਿੰਨੇ ਦੁੱਖ ਉਠਾਉਂਦੇ ਹਾਂ। ਆਰਥਿਕ ਹਾਨੀ ਵੀ ਹੁੰਦੀ ਹੈ। ਉਸ ਸਮੇਂ ਹੁੰਦੀ ਪਰੇਸ਼ਾਨੀ ਨੂੰ ਭੋਗਣ ਵਾਲੇ ਹੀ ਜਾਣ ਸਕਦੇ ਹਨ। ਜਾਇਦਾਦ ਟੈਕਸ, ਟੈਲੀਫੋਨ, ਬਿਜਲੀ ਦੇ ਬਿੱਲ, ਹੋਰ ਜ਼ਰੂਰੀ ਕਾਗਜ਼ਾਤ ਠੀਕ ਤਰ੍ਹਾਂ ਸੰਭਾਲ ਕੇ ਨਾ ਰੱਖਣ ਨਾਲ ਜਦੋਂ ਭਰੇ ਹੋਏ ਬਿੱਲ ਦੁਬਾਰਾ ਅਗਲੇ ਬਿੱਲ ਨਾਲ ਜੁੜ ਕੇ ਆ ਜਾਂਦੇ ਹਨ ਤਾਂ ਕਿੰਨਾ ਝੰਜਟ ਪੈਦਾ ਹੁੰਦਾ ਹੈ। ਸਬੂਤਾਂ ਦੀ ਅਣਹੋਂਦ ਕਾਰਨ ਕਈ ਵਾਰੀ ਦੂਹਰੀ ਚੱਟੀ ਭਰਨੀ ਪੈਂਦੀ ਹੈ, ਵਾਲ-ਵਾਲ ਦੁਖੀ ਹੁੰਦਾ ਹੈ। ਇਹ ਬੇਤਰਤੀਬੀ ਦੀ ਹੀ ਸਜ਼ਾ ਹੈ ਜੋ ਅਸੀਂ ਭੁਗਤਦੇ ਹਾਂ। ਇਸ ਸਜ਼ਾ ਤੋਂ ਛੁਟਕਾਰਾ ਪਾਉਣਾ ਚਾਹੀਦਾ ਹੈ। ਇਸ ਤੋਂ ਬਚਣ ਦਾ ਇੱਕੋ ਰਾਹ ਹੈ ਕਿ ਤੁਸੀਂ ਸਭ ਕੁਝ ਨੇਮ-ਬੱਧ ਕਰੋ। ਸਭ ਕੰਮ ਤਰਤੀਬ ਅਨੁਸਾਰ ਕਰਦਿਆਂ ਹੀ ਸੁੱਖ ਚੈਨ ਮਿਲਦਾ ਹੈ। ਡਾਕਟਰਾਂ ਦਾ ਫਤਵਾ ਹੈ ਕਿ ਮਨੁੱਖ ਨੂੰ 90% ਬਿਮਾਰੀਆਂ ਦਿਨ ਦੇ ਉਲਟ-ਪੁਲਟ ਕੰਮਾਂ ਕਾਰਨ ਹੀ ਹੁੰਦੀਆਂ ਹਨ। ਜ਼ਿਆਦਾਤਰ ਬਿਮਾਰੀਆਂ ਪਿੱਛੇ ਇਹੀ ਕਾਰਨ ਹੁੰਦਾ ਹੈ। ਬੇਮਤਲਬ ਤਣਾਅ ਚਿੜਚਿੜਾਪਣ ਪੈਦਾ ਕਰਦਾ ਹੈ ਅਤੇ ਫਿਰ ਕਈ ਮਾਨਸਿਕ ਉਲਝਣਾਂ ਬਿਮਾਰੀਆਂ ਦਾ ਰੂਪ ਧਾਰਨ ਕਰ ਲੈਂਦੀਆਂ ਹਨ। ਬੇਵਕਤ ਰੋਟੀ ਖਾਣੀ, ਜਦੋਂ ਜੀਅ ਕੀਤਾ ਉਦੋਂ ਹੀ ਅੰਦਰ ਕੁਝ ਸੁੱਟ ਲਿਆ, ਨਾ ਵੇਲੇ ਸਿਰ ਨਹਾਉਣਾ, ਨਾ ਵੇਲੇ ਸਿਰ ਸੌਣਾ, ਨਾ ਜਾਗਣਾ, ਨਾ ਕੰਮ 'ਤੇ ਟਾਈਮ ਸਿਰ ਜਾਣਾ। ਇਹ ਸਾਰੀਆਂ ਬੇਤਰਤੀਬੀਆਂ ਕੁਤਿੱਤਾਂ ਹੀ ਹਨ ਅਤੇ ਇਹਨਾਂ ਦੇ ਨਤੀਜੇ ਵਜੋਂ ਬਿਮਾਰੀਆਂ ਜੱਫੀ ਪਾ ਕੇ ਮਿਲਦੀਆਂ ਹਨ। ਤੁਸੀਂ ਇਹਨਾਂ ਦੇ ਕਾਰਨਾਂ ਵੱਲ ਧਿਆਨ ਦਿਓ, ਇਮਾਨਦਾਰੀ ਨਾਲ ਪੜਚੋਲ ਕਰੋਗੇ ਕਿ ਉਸ ਲਈ ਤੁਸੀਂ ਆਪਣੇ ਆਪ ਨੂੰ ਖੁਦ ਹੀ ਜ਼ਿੰਮੇਵਾਰ ਸਮਝੋਗੇ। ਪਰ ਅਜਿਹੀ ਹਾਲਤ ਪੈਦਾ ਹੀ ਕਿਉਂ ਹੋਣ ਦਈਏ? ਸਮੇਂ ਸਿਰ ਆਪਣਾ ਮਿਥਿਆ ਹੋਇਆ ਕੰਮ ਨਿਬੇੜ ਕੇ ਸ਼ਾਇਦ ਹੀ ਕੋਈ ਸਮੱਸਿਆ ਆਵੇ। ਸਭ ਕੁਝ ਨੇਮ-ਬੱਧ ਹੋਣ 'ਤੇ ਜੇ ਕੋਈ ਸਮੱਸਿਆ ਆਵੇਗੀ ਵੀ ਤਾਂ ਉਸ ਦਾ ਹੱਲ ਤੁਰੰਤ ਨਿਕਲ ਆਵੇਗਾ, ਉਹ ਸੁਲਝ ਜਾਵੇਗੀ। ਤੁਹਾਨੂੰ ਡੂੰਘੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਜਿਹੜੇ ਆਪਣੀ ਜ਼ਿੰਦਗੀ ਵਿੱਚ ਸਫਲ ਹਨ, ਉਹਨਾਂ ਨੂੰ ਦੇਖੋ, ਉਹਨਾਂ ਦਾ ਸਭ ਕੁਝ ਨੇਮ-ਬੱਧ ਨਜ਼ਰ ਆਵੇਗਾ। ਸਭ ਕਾਮਯਾਬ ਕੰਪਨੀਆਂ, ਉਦਯੋਗਾਂ, ਧੰਦਿਆਂ ਦਾ ਕਾਰੋਬਾਰ ਬੜੇ ਹੀ ਨੇਮ-ਬੱਧ ਢੰਗ ਨਾਲ ਚੱਲਦਾ ਹੈ। ਉੱਥੇ ਹਰ ਚੀਜ਼ ਸ਼ੀਸ਼ੇ ਵਾਂਗ ਸਪਸ਼ਟ ਹੁੰਦੀ ਹੈ। ਇਹੀ ਭੇਦ ਹੈ ਉਹਨਾਂ ਦੀ ਕਾਮਯਾਬੀ ਦਾ। ਹਰੇਕ ਕਾਮਾ ਸੁਚਾਰੂ ਢੰਗ ਨਾਲ ਕੰਮ ਕਰਦਾ ਹੈ। ਨਿਗਰਾਨ ਅਧਿਕਾਰੀ ਇਸ ਗੱਲ ਦਾ ਸਦਾ ਧਿਆਨ ਰੱਖਦੇ ਹਨ ਕਿ ਸਾਰਾ ਕੰਮ ਹਰ ਰੋਜ਼ ਨੇਮ-ਬੱਧ ਹੋਵੇ। ਕਦੇ ਉਹ ਤਰੱਕੀ ਦੀਆਂ ਪੌੜੀਆਂ ਚੜ੍ਹਦੇ ਜਾਂਦੇ ਹਨ। ਮਾਲਕ ਆਪ ਇਸ ਦਾ ਧਿਆਨ ਰੱਖਦੇ ਹਨ।
ਨੇਮ-ਬੱਧ ਜ਼ਿੰਦਗੀ ਬਿਤਾਉਣ, ਨੇਮ-ਬੱਧ ਢੰਗ ਨਾਲ ਕੰਮ ਕਰਨ ਨਾਲ ਹੀ ਜੀਵਨ ਦੀ ਖੁਸ਼ੀ ਮਿਲਦੀ ਹੈ। ਬੇਸਿਰ-ਪੈਰ ਢੰਗ ਨਾਲ ਕੀਤੇ ਕੰਮ ਵਿਅਰਥ ਜਾਂਦੇ ਹਨ। ਬਦਲੋ ਆਪਣੀਆਂ ਆਦਤਾਂ। ਜੇ ਤੁਹਾਡੇ 'ਚ ਇਸ ਤਰ੍ਹਾਂ ਦੀ ਕੋਈ ਕਮਜ਼ੋਰੀ ਹੈ ਤਾਂ ਉਸ ਨੂੰ ਤੁਰੰਤ ਦੂਰ ਕਰੋ। ਜਿੰਨੀ ਛੇਤੀ ਤੁਸੀਂ ਇਹ ਕੰਮ ਕਰੋਗੇ, ਉਨੀ ਹੀ ਛੇਤੀ ਤੁਹਾਨੂੰ ਸੁੱਖ, ਆਰਾਮ ਅਤੇ ਕਾਮਯਾਬੀ ਮਿਲੇਗੀ। ਜਦੋਂ ਤੱਕ ਆਪਣਾ ਸਭ ਕੁਝ ਨੇਮ-ਬੱਧ ਨਹੀਂ ਰੱਖੋਗੇ, ਤਦੋਂ ਤੱਕ ਤੁਹਾਨੂੰ ਕੋਈ ਨਾ ਕੋਈ ਮੁਸੀਬਤ ਘੇਰੀ ਰੱਖੇਗੀ। ਬੇਲੋੜੇ ਰੂਪ ਨਾਲ ਤੁਸੀਂ ਕਿਸੇ ਨਾ ਕਿਸੇ ਸਮੱਸਿਆ ਨਾਲ ਘੁਲਦੇ ਰਹੋਗੇ। ਤੁਹਾਡਾ ਸਮਾਂ, ਤਾਕਤ, ਪੈਸਾ ਵਿਅਰਥ ਬਰਬਾਦ ਹੁੰਦਾ ਰਹੇਗਾ। ਕੋਈ ਨਾ ਕੋਈ ਝੰਜਟ ਤੁਹਾਨੂੰ ਬੌਂਦਲਾਈ ਰੱਖੇਗਾ। ਇਸ ਕਾਰਨ ਨੇਮ-ਬੱਧ ਜ਼ਿੰਦਗੀ ਦਾ ਮਹੱਤਵ ਸਮਝੋ, ਮੰਨੋ ਅਤੇ ਉਸ 'ਤੇ ਚੱਲੋ ਵੀ। ਆਪਣਾ ਹਰੇਕ ਕੰਮ ਸੋਹਣੇ ਢੰਗ ਨਾਲ ਅਤੇ ਜੀਅ ਲਾ ਕੇ ਕਰੋ। ਤੁਹਾਡੇ ਕੰਮ ਕਰਨ ਦਾ ਤਰੀਕਾ ਦੂਜਿਆਂ ਲਈ ਇੱਕ ਆਦਰਸ਼ ਬਣ ਜਾਵੇ। ਤੁਸੀਂ ਕੋਈ ਵੀ ਕੰਮ ਕਰਦੇ ਹੋ, ਖੂਬਸੂਰਤੀ ਅਤੇ ਪਿਆਰ ਨਾਲ ਕਰੋ ਤਾਂ ਲੋਕ ਤੁਹਾਨੂੰ ਆਪਣੀਆਂ ਅੱਖਾਂ 'ਤੇ ਬਿਠਾਉਣਗੇ, ਤੁਸੀਂ ਹਰਮਨ ਪਿਆਰੇ ਅਖਵਾਓਗੇ। ਇੱਕ ਕਹਾਵਤ ਹੈ, ਚੰਮ ਨਹੀਂ ਕੰਮ ਪਿਆਰਾ ਹੁੰਦਾ ਹੈ। ਅਸਲ 'ਚ ਜ਼ਿੰਦਗੀ ਵਿੱਚ ਮੁੱਖ ਮਹੱਤਤਾ ਕੰਮ ਦੀ ਹੀ ਹੈ। ਆਪਣਾ ਹਰ ਕੰਮ ਨੇਮ-ਬੱਧ ਢੰਗ ਨਾਲ ਕਰੋ, ਸਾਰਿਆਂ ਦਾ ਸਦਾ ਬਹਾਰ ਪਿਆਰ ਤੁਹਾਨੂੰ ਮਿਲੇਗਾ। ਤੁਹਾਡੀ ਜ਼ਿੰਦਗੀ ਸੁੱਖ ਲੱਦੀ ਬੀਤੇਗੀ। ਤੁਹਾਡੀ ਸ਼ਖਸੀਅਤ ਸਾਦੀ ਹੋਵੇ ਜਾਂ ਭੜਕੀਲੀ, ਬਿਨਾਂ ਨੇਮ ਦੇ ਸਾਰਾ ਮਜ਼ਾ ਕਿਰਕਰਾ ਹੋ ਜਾਂਦਾ ਹੈ। ਤੁਹਾਨੂੰ ਖੁਦ ਇਸ ਦਾ ਕਈ ਵਾਰ ਅਨੁਭਵ ਹੋ ਚੁੱਕਿਆ ਹੋਵੇਗਾ। ਕਈ ਵੱਡੇ ਆਗੂਆਂ ਦਾ ਜੀਵਨ ਬੜਾ ਹੀ ਸਾਦਾ ਪਰ ਬੇਹੱਦ ਨੇਮ-ਬੱਧ ਹੁੰਦਾ ਸੀ। ਉਹਨਾਂ ਦਾ ਹਰੇਕ ਕੰਮ ਨੇਮ ਨਾਲ ਹੁੰਦਾ ਸੀ। ਉਹਨਾਂ ਦਾ ਜੀਵਨ ਇੰਤਜ਼ਾਮ ਪ੍ਰਬੰਧ ਇੱਕ ਚਾਨਣ ਮੁਨਾਰਾ ਸੀ। ਦੁਨੀਆਂ ਦੇ ਵੱਡੇ-ਵੱਡੇ ਰਾਸ਼ਟਰਪਤੀਆਂ ਦੀ ਜ਼ਿੰਦਗੀ ਬਹੁਤ ਨੇਮ-ਬੱਧ ਢੰਗ ਨਾਲ ਚੱਲਦੀ ਹੈ। ਉਹਨਾਂ ਦੇ ਇੱਕ-ਇੱਕ ਪਲ ਦਾ ਲੇਖਾ-ਜੋਖਾ ਤਿਆਰ ਹੁੰਦਾ ਹੈ। ਉਹਨਾਂ ਦੇ ਇੱਕ-ਇੱਕ ਪ੍ਰੋਗਰਾਮ ਦੀ ਰੂਪਰੇਖਾ ਬਣਦੀ ਹੈ। ਇਸੇ ਪ੍ਰਬੰਧ ਸਦਕਾ ਉਹ ਆਪਣੇ-ਆਪਣੇ ਦੇਸ਼ਾਂ ਦਾ ਕੰਮ ਕਰਦੇ ਹਨ। ਉਹਨਾਂ ਦੀ ਹਰਮਨ ਪਿਆਰਤਾ ਉਹਨਾਂ ਦੇ ਨੇਮ-ਬੱਧ ਜੀਵਨ 'ਤੇ ਨਿਰਭਰ ਕਰਦੀ ਹੈ। ਉਪਰੋਕਤ ਉਦਾਹਰਨ ਦਾ ਉਦੇਸ਼ ਇਹ ਨਹੀਂ ਕਿ ਤੁਸੀਂ ਆਪਣੀ ਜ਼ਿੰਦਗੀ ਕਿਸੇ ਰਾਸ਼ਟਰਪਤੀ ਵਾਂਗ ਨੇਮ-ਬੱਧ ਬਣਾਉਣ ਵੱਲ ਦੌੜੀ ਜਾਓ। ਮਤਲਬ ਇਹ ਹੈ ਕਿ ਆਪਣੇ ਕੰਮ ਖੇਤਰ ਦੀ ਹੱਦ ਅਨੁਸਾਰ ਆਪਣੇ ਆਪ ਨੂੰ ਨੇਮ-ਬੱਧ ਕਰ ਲਓ, ਫਿਰ ਦੇਖੋ ਤੁਹਾਨੂੰ ਅਪਾਰ ਸੁੱਖ ਮਿਲਦਾ ਹੈ ਕਿ ਨਹੀਂ। ਘਰ ਪਰਿਵਾਰ ਤੋਂ ਲੈ ਕੇ ਬਾਹਰੀ ਜਗਤ 'ਤੇ ਵੀ ਆਪਣੇ ਆਪ ਨੂੰ ਨੇਮ-ਬੱਧ ਰੱਖੋ। ਜਦੋਂ ਤੁਸੀਂ ਅਜਿਹਾ ਕਰੋਗੇ ਤਾਂ ਤੁਹਾਨੂੰ ਇਸ ਦਾ ਵੱਖਰਾ ਹੀ ਆਨੰਦ ਮਿਲੇਗਾ। ਤੁਹਾਡੀ ਕੰਮ ਸਮਰੱਥਾ ਵੀ ਵਧ ਜਾਏਗੀ, ਤੁਹਾਡਾ ਸਮਾਂ ਵਿਅਰਥ ਨਹੀਂ ਜਾਏਗਾ, ਤੁਹਾਡਾ ਹਰ ਕੰਮ ਸਮੇਂ 'ਤੇ ਹੋਏਗਾ। ਵੱਡੇ-ਵੱਡੇ ਕਾਰਖਾਨੇਦਾਰ, ਵਪਾਰੀ ਇਸੇ ਸਿਧਾਂਤ 'ਤੇ ਚੱਲਦੇ ਹਨ। ਉਹਨਾਂ ਦੀ ਵਪਾਰਕ ਕਾਮਯਾਬੀ ਦਾ ਆਧਾਰ ਉਹਨਾਂ ਦਾ ਜੀਵਨ ਹੀ ਹੈ। ਕੋਈ ਵੀ ਕੰਮ ਕਰਨ ਤੋਂ ਪਹਿਲਾਂ ਉਸ ਦਾ ਇੰਤਜ਼ਾਮ ਕਰ ਲੈਣਾ ਜ਼ਰੂਰੀ ਹੈ। ਇਸ ਦੇ ਨਾਲ ਹੀ ਚੰਗੀ ਤਰ੍ਹਾਂ ਸੋਚ ਵਿਚਾਰ ਕੇ ਹੀ ਕੰਮ ਨੂੰ ਹੱਥ ਪਾਉਣਾ ਚਾਹੀਦਾ ਹੈ।
ਆਪਣਾ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਪੱਖਾਂ 'ਤੇ ਵਿਚਾਰ ਕਰ ਲੈਣਾ ਚਾਹੀਦਾ ਹੈ। ਬਿਨਾਂ ਸੋਚੇ ਸਮਝੇ ਕਿਸੇ ਦਫ਼ਤਰ 'ਚ ਕੰਮ ਕਰਦੇ ਹੋ ਤਾਂ ਫਾਈਲਾਂ 'ਤੇ ਟਿੱਪਣੀ ਦੇਣ ਲੱਗਿਆਂ ਧਿਆਨ ਤੋਂ ਕੰਮ ਲਓ। ਜੇ ਤੁਸੀਂ ਚਿੱਠੀਆਂ ਦੇ ਜਵਾਬ ਦੇਣੇ ਹਨ ਤਾਂ ਚੇਤੰਨ ਹੋ ਕੇ ਚਿੱਠੀਆਂ 'ਤੇ ਵਿਚਾਰ ਕਰੋ। ਘਰ ਦਾ ਕੰਮ ਹੋਵੇ, ਨਿੱਜੀ ਰੁਝੇਵਾਂ ਹੋਵੇ ਜਾਂ ਤੁਹਾਡਾ ਆਪਣਾ ਕੋਈ ਵੀ ਕੰਮ ਹੋਵੇ, ਉਸ ਬਾਰੇ ਜ਼ਰੂਰ ਸੋਚ ਲਵੋ। ਬਿਨਾਂ ਵਿਚਾਰ ਕੀਤਾ ਕੰਮ ਬਾਅਦ 'ਚ ਪਛਤਾਉਣਾ ਪੈਂਦਾ ਹੈ, ਸਜ਼ਾ ਭੋਗਣੀ ਪੈਂਦੀ ਹੈ। ਬਿਨਾਂ ਸੋਚੇ ਸਮਝੇ ਕੰਮ ਦਾ ਨਤੀਜਾ ਕਦੇ-ਕਦੇ ਖਤਰਨਾਕ ਵੀ ਹੋ ਸਕਦਾ ਹੈ। ਹੜਬੜਾਹਟ 'ਚ ਆ ਕੇ ਬਿਨਾਂ ਸੋਚੇ ਸਮਝੇ ਕੋਈ ਕੰਮ ਕੀਤਾ ਨੁਕਸਾਨਦਾਇਕ ਹੋ ਸਕਦਾ ਹੈ। ਲਿਖਣ ਕਲਾ, ਚਿੱਠੀ ਪੱਤਰੀ ਆਦਿ 'ਚ ਚੁਕੰਨੇ ਰਹੋ। ਇਸ ਦੇ ਨਾਲ-ਨਾਲ ਇਹ ਵੀ ਜ਼ਰੂਰੀ ਹੈ ਕਿ ਤੁਸੀਂ ਆਪਣੇ ਰਵੱਈਏ ਅਤੇ ਬੋਲਚਾਲ 'ਚ ਵੀ ਹੁਸ਼ਿਆਰ ਰਹੋ। ਤੁਹਾਡੇ ਵਕਾਰ ਜਾਂ ਗੁੱਡਵਿਲ ਲਈ ਇਹ ਇੱਕ ਜ਼ਰੂਰੀ ਗੁਣ ਹੈ। ਤੁਸੀਂ ਜੋ ਕੁਝ ਵੀ ਆਖੋ, ਵਾਅਦਾ ਕਰੋ, ਉਸ ਨੂੰ ਨਿਭਾਉਣਾ ਜ਼ਰੂਰੀ ਹੈ। ਕਿਸੇ ਨੂੰ ਝੂਠਾ ਭਰੋਸਾ ਦੇਣਾ, ਗਲਤ ਗੱਲ ਕਰਨਾ, ਝੂਠਾ ਵਾਅਦਾ ਕਰਨਾ ਆਪਣੀ ਇੱਜ਼ਤ ਨੂੰ ਦਾਗ ਲਾਉਣਾ ਹੀ ਹੈ। ਲੋਕ ਫਿਰ ਤੁਹਾਡੇ ਬਾਰੇ ਇਹੋ ਜਿਹੀ ਧਾਰਨਾ ਬਣਾਉਣਗੇ, ਓਏ ਉਹ ਬੜਾ ਝੂਠਾ ਹੈ, ਨਿਰਾ ਗਪੌੜੀ ਆ, ਉਹ ਕਿਸੇ ਗੱਲ 'ਤੇ ਖੜ੍ਹਦਾ ਹੀ ਨਹੀਂ। ਲੋਕ ਤੁਹਾਡੇ ਬਾਰੇ ਇੱਦਾਂ ਸੋਚਣ ਲੱਗ ਜਾਣਗੇ। ਬੰਦਾ ਚਾਹੇ ਕੋਈ ਵੀ ਹੋਵੇ, ਗ੍ਰਹਿਸਤੀ ਹੋਵੇ ਜਾਂ ਸੰਨਿਆਸੀ, ਕਰਮਚਾਰੀ ਜਾਂ ਵਪਾਰੀ, ਉਸ ਨੂੰ ਆਪਣੇ ਕਹੇ 'ਤੇ ਖਰਾ ਉਤਰਨਾ ਚਾਹੀਦਾ ਹੈ। ਅਜਿਹਾ ਕਰਨ ਨਾਲ ਹੀ ਮਾਣ ਮਰਿਆਦਾ ਕਾਇਮ ਰਹਿੰਦੀ ਹੈ, ਗੁੱਡਵਿਲ ਬਣਦੀ ਹੈ। ਹਰ ਵਿਅਕਤੀ ਲਈ ਗੁੱਡਵਿਲ ਜ਼ਰੂਰੀ ਹੈ। ਬੜਾ ਭਲਾ ਪੁਰਖ ਹੈ, ਪਾਰਟੀ ਵਧੀਆ ਹੈ, ਵਪਾਰ 'ਚ ਗੱਲਬਾਤ 'ਚ ਬੰਦਾ ਨੇਕ ਆ, ਦੇਖ ਉਹਨੇ ਜੋ ਕਹਿ ਦਿੱਤਾ ਜ਼ਰੂਰ ਕਰੂ। ਲੋਕਾਂ ਦੀਆਂ ਇੱਦਾਂ ਦੀਆਂ ਧਾਰਨਾਵਾਂ, ਸੋਚਾਂ ਤੁਹਾਡੇ ਪੱਖ 'ਚ ਹੋਣਗੀਆਂ। ਕੀ ਇਹ ਤੁਹਾਡੇ ਲਈ ਮਾਣ ਮੱਤੇ ਵਾਲੀ ਗੱਲ ਨਹੀਂ? ਸਾਰੇ ਤੁਹਾਡਾ ਆਦਰ ਕਰਨਗੇ, ਤੁਹਾਡੇ 'ਤੇ ਭਰੋਸਾ ਕਰਨਗੇ। ਕਿਸੇ ਨਾਲ ਗਲਤ ਗੱਲ ਨਾ ਕਰੋ, ਝੂਠਾ ਵਾਅਦਾ ਨਾ ਕਰੋ। ਕੱਲ੍ਹ ਨੂੰ ਆਉਣਾ, ਕੱਲ੍ਹ ਨੂੰ ਹੋ ਜੂ ਤੁਹਾਡਾ ਕੰਮ। ਕੱਲ੍ਹ ਆਇਆ ਤਾਂ ਫੇਰ ਟਾਲ ਮਟੋਲ। ਹੁਣ ਇਸ ਹਾਲਤ 'ਚ ਅਗਲਾ ਤੁਹਾਡੇ ਬਾਰੇ ਕਿਵੇਂ ਸੋਚੇਗਾ? ਕੋਈ ਵਾਅਦਾ ਕਰਨਾ ਹੈ ਤਾਂ ਵਿਚਾਰ ਲਓ। ਮੰਨ ਲਓ ਤੁਸੀਂ ਕਿਸੇ ਦੇ ਪੈਸੇ ਦੇਣੇ ਹਨ, ਤੁਹਾਡੇ ਕੋਲ ਹੈ ਨਹੀਂ ਅਤੇ ਤੁਹਾਨੂੰ ਕੱਲ੍ਹ ਜਾਂ ਪਰਸੋਂ ਜਾਂ ਕਿਸੇ ਵੀ ਦਿਨ ਕਿਸੇ ਤੋਂ ਮਿਲਣ ਵਾਲੇ ਹਨ, ਤਾਂ ਜਿਸ ਦਿਨ ਦੀ ਆਸ ਹੋਵੇ ਉਸ ਦਿਨ ਦਾ ਵਾਅਦਾ ਨਾ ਕਰੋ, ਇੱਕ ਦੋ ਦਿਨ ਵਧਾ ਕੇ ਆਖੋ। ਇੱਦਾਂ ਤੁਸੀਂ ਆਪਣੇ ਵਾਅਦੇ ਬਾਰੇ ਸੱਚੇ ਸਦਾਉਂਗੇ। ਗੱਲਬਾਤ ਵਿੱਚ ਆਪਣਾ ਰਵੱਈਆ ਖਰਾ ਅਤੇ ਸਾਫ਼ ਸੁਥਰਾ ਰੱਖੋ। ਸਿੱਧਾ ਸਪਾਟ ਜਵਾਬ ਦੇਣ ਦੀ ਆਦਤ ਪਾਓ।
ਕਿਸੇ ਨੂੰ ਟਾਲ-ਮਟੋਲ ਕਰਨਾ, ਝੂਠੇ ਦਿਲਾਸੇ ਦੇਣ ਦੀ ਆਦਤ ਬੁਰੀ ਹੈ। ਇਹ ਕਦੇ ਨਾ ਅਪਣਾਓ। ਜੋ ਕਹਿਣਾ ਹੈ, ਸਪਸ਼ਟ ਅਤੇ ਸਾਫ਼-ਸਾਫ਼ ਆਖੋ। ਵਿਚਾਲੇ ਹੀ ਕਿਸੇ ਨੂੰ ਲਮਕਾਈ ਰੱਖਣਾ ਚੰਗੀ ਆਦਤ ਨਹੀਂ। ਇਸ ਦਾ ਨਤੀਜਾ ਦੁਖਦਾਈ ਹੋ ਸਕਦਾ ਹੈ। ਅਗਲਾ ਤੁਹਾਨੂੰ ਲਾਹਨਤਾਂ ਮਾਰ ਸਕਦਾ ਹੈ, ਗਾਲ੍ਹਾਂ ਕੱਢ ਸਕਦਾ ਹੈ, ਸਮਾਜ 'ਚ ਤੁਹਾਨੂੰ ਬਦਨਾਮ ਕਰ ਸਕਦਾ ਹੈ। ਸੋ ਗੱਲ ਸਾਫ਼-ਸਾਫ਼ ਆਖੋ, ਇਸੇ ਵਿੱਚ ਭਲਾਈ ਹੈ। ਕੁਝ ਪਲ ਲਈ ਤੁਹਾਡੀ ਆਖੀ ਗੱਲ ਅਗਲੇ ਨੂੰ ਭਾਵੇਂ ਅੱਖਰੇ, ਉਹ ਬੁਰਾ ਮਨਾ ਸਕਦਾ ਹੈ, ਨਿਰਾਸ਼ ਹੋ ਸਕਦਾ ਹੈ, ਉਸ ਦਾ ਦਿਲ ਵੀ ਟੁੱਟ ਸਕਦਾ ਹੈ, ਪਰ ਉਸ ਸਮੇਂ ਉਹ ਤੁਹਾਡੇ ਨਾਲ ਉਸੇ ਤਰ੍ਹਾਂ ਨਹੀਂ ਵਰਤਣ ਲੱਗਾ ਜਿਵੇਂ ਉੱਪਰ ਦਰਸਾਇਆ ਗਿਆ ਹੈ। ਕੁਝ ਪਲ ਉਸ ਨੂੰ ਬੁਰਾ ਜ਼ਰੂਰ ਲੱਗੂ, ਪਰ ਬਾਅਦ 'ਚ ਉਹ ਆਪੇ ਸਮਝ ਜਾਵੇਗਾ ਕਿ ਤੁਸੀਂ ਉਸ ਨੂੰ ਹਨੇਰੇ 'ਚ ਨਹੀਂ ਰੱਖਿਆ। ਕੁਝ ਲੋਕ ਸਿੱਧੀ ਸਪਸ਼ਟ ਗੱਲ ਕਹਿਣ 'ਚ ਸੰਕੋਚ ਕਰਦੇ ਹਨ। ਕੁਝ ਲੋਕਾਂ 'ਚ ਇਸ ਤਰ੍ਹਾਂ ਦੀ ਇੱਕ ਕਮਜ਼ੋਰੀ ਹੁੰਦੀ ਹੈ। ਅਜਿਹੀ ਘਾਟ ਨੂੰ ਦੂਰ ਕਰੋ, ਕਿਉਂਕਿ ਅਜਿਹੀ ਕਮਜ਼ੋਰੀ ਤੁਹਾਡੇ ਵਕਾਰ ਨੂੰ ਸੱਟ ਮਾਰੇਗੀ। ਸਪਸ਼ਟਵਾਦੀ ਬਣੋ। ਸਪਸ਼ਟਵਾਦੀ ਸਦਾ ਸੁਖੀ ਰਹਿੰਦੇ ਹਨ। ਸਾਫ਼-ਸਾਫ਼ ਗੱਲ ਕਰੋ, ਸੁੱਖ ਦੀ ਨੀਂਦ ਸੌਂਵੋ। ਝੂਠੀਆਂ ਯਕੀਨ ਦਹਾਨੀਆਂ ਦੇ ਕੇ ਦੂਜਿਆਂ ਨੂੰ ਉੱਲੂ ਬਣਾਉਣ ਦੀ ਕੀ ਲੋੜ ਹੈ? ਦੂਜੇ ਕੁਝ ਇੱਕ ਤਾਂ ਤੁਹਾਡੇ ਝਾਂਸੇ 'ਚ ਆ ਜਾਣਗੇ, ਪਰ ਅੰਤ ਨੂੰ ਤੁਹਾਡੀ ਅਹੀ ਦੀ ਤਹੀ ਕਰ ਦੇਣਗੇ, ਤੁਹਾਡੇ ਮਾਣ ਸਤਿਕਾਰ ਨੂੰ ਮਿੱਟੀ 'ਚ ਮਿਲਾ ਜਾਣਗੇ। ਪ੍ਰਸਿੱਧ ਵਿਚਾਰਕ ਅਤੇ ਦਾਰਸ਼ਨਿਕ ਰੋਮਿਆਂ ਰੌਲਾ ਦਾ ਇਹ ਕਥਨ ਕਿੰਨਾ ਹਕੀਕੀ ਹੈ। ਸਮਝ 'ਚ ਨਹੀਂ ਆਉਂਦਾ ਕਿ ਬੰਦਾ ਸਿੱਧੀ ਗੱਲ ਕਹਿਣ 'ਚ ਝਿਜਕਦਾ ਕਿਉਂ ਹੈ? ਕੌਣ ਉਸ ਨੂੰ ਅਜਿਹਾ ਕਰਨ ਤੋਂ ਰੋਕਦਾ ਹੈ? ਸ਼ਾਇਦ ਆਪਣੀ ਝੂਠੀ ਆਨ-ਸ਼ਾਨ ਬਣਾਈ ਰੱਖਣ ਲਈ ਬੰਦਾ ਸਾਫ਼ ਕਹਿਣ ਤੋਂ ਕਤਰਾਉਂਦਾ ਹੈ। ਇਹੀਓ ਰੁਝਾਨ ਉਸ ਦੇ ਵਕਾਰ ਨੂੰ ਮਿੱਟੀ 'ਚ ਮਿਲਾ ਦਿੰਦਾ ਹੈ। ਸਿੱਧੀ ਗੱਲ ਆਖਣ ਨਾਲ ਤੁਸੀਂ ਝਿਜਕੋਗੇ ਤਾਂ ਜ਼ਰੂਰ, ਪਰ ਤੁਹਾਡਾ ਮਾਣ ਕਾਇਮ ਰਹੇਗਾ। ਜਿਵੇਂ ਤੁਸੀਂ ਆਪਣੇ ਕੰਮ ਨੂੰ ਨੇਮ-ਬੱਧ ਰੱਖਦੇ ਹੋ, ਉਸੇ ਤਰ੍ਹਾਂ ਆਪਣੀ ਗੱਲਬਾਤ, ਆਪਣਾ ਰਵੱਈਆ, ਵਰਤਾਓ, ਆਪਣਾ ਸਲੀਕਾ, ਚੱਜ ਆਚਾਰ ਵੀ ਨੇਮ-ਬੱਧ ਅਤੇ ਸਪਸ਼ਟ ਰੱਖੋ। ਕੋਈ ਕੰਮ ਤੁਹਾਨੂੰ ਦਿੱਤਾ ਗਿਆ ਹੈ, ਸੋਚ ਕੇ ਜਵਾਬ ਦਿਓ। ਜੋਸ਼ 'ਚ ਆ ਕੇ ਇਹ ਨਾ ਆਖ ਦਿਓ, "ਹਾਂ ਸਾਹਬ, ਇਹ ਕੰਮ ਹੋਇਆ ਸਮਝੋ", ਕਿਉਂਕਿ ਜੇ ਨਾ ਹੋਇਆ ਤਾਂ ਫਿਰ ਝੂਠੇ ਪੈ ਜਾਓਗੇ। ਤੁਹਾਡੇ ਹੱਥੋਂ ਉਹ ਕੰਮ ਵੀ ਨਿਕਲ ਸਕਦਾ ਹੈ, ਫਿਰ ਕੀ ਬਣੂ? ਇਸ ਨਾਲੋਂ ਚੰਗਾ ਹੈ ਜਵਾਬ ਦੇਣ ਨਾਲੋਂ ਪਹਿਲਾਂ ਸੋਚ ਲਓ। ਮੰਨ ਲਓ ਕੋਈ ਕੰਮ ਤੁਸੀਂ 2 ਦਿਨ 'ਚ ਕਰ ਸਕਦੇ ਹੋ, ਤਾਂ 2 ਦਿਨ ਦਾ ਵਾਅਦਾ ਨਾ ਕਰੋ, 3 ਜਾਂ 4 ਦਿਨ ਆਖ ਦਿਓ, ਤਾਂ ਕਿ ਕੋਈ ਰੁਕਾਵਟ ਆ ਜਾਣ 'ਤੇ ਤੁਸੀਂ ਉਸ ਕੰਮ ਨੂੰ ਸੁਚਾਰੂ ਰੂਪ ਨਾਲ ਸਮੇਂ ਸਿਰ ਭੁਗਤਾ ਸਕੋ। ਹਰ ਕੰਮ 'ਚ ਕੁਝ ਵਾਧੂ ਪ੍ਰਬੰਧ, ਮਾਰਜਨ ਦਾ ਧਿਆਨ ਰੱਖ ਕੇ ਹੀ ਵਾਅਦਾ ਕਰੋ। ਇੱਦਾਂ ਤੁਹਾਡੀ ਹਰਮਨ ਪਿਆਰਤਾ ਵਧੇਗੀ। ਜ਼ਿੰਦਗੀ ਜਿਉਣ ਲਈ ਮਿਲੀ ਹੈ, ਹਰਮਨ ਪਿਆਰਾ ਹੋ ਕੇ ਜਿਉਣ ਲਈ, ਮਾਣ ਸਨਮਾਨ ਨਾਲ ਜਿਉਣ ਲਈ, ਝੂਠੇ, ਗੱਪੀ, ਬੇਈਮਾਨ, ਨਲਾਇਕ ਇਨਸਾਨ ਦੇ ਰੂਪ ਵਿੱਚ ਜਿਉਣ ਲਈ ਨਹੀਂ।
ਸੱਚਮੁੱਚ ਹੀ ਜੇ ਤੁਹਾਡੇ 'ਚ ਜ਼ਰਾ ਵੀ ਅਣਖ ਹੈ ਤਾਂ ਬਦਨਾਮੀ ਵਾਲੀ ਜ਼ਿੰਦਗੀ ਗੁਜ਼ਾਰਨੀ ਕਦੇ ਵੀ ਨਹੀਂ ਚਾਹੋਗੇ। ਇਸ ਲਈ ਇਹਨਾਂ ਸਾਰੀਆਂ ਗੱਲਾਂ ਦਾ ਧਿਆਨ ਰੱਖੋ, ਇੱਜ਼ਤ ਭਰਪੂਰ ਜੀਵਨ ਗੁਜ਼ਾਰੋ। ਨੇਮ-ਬੱਧ ਜ਼ਿੰਦਗੀ ਹੀ ਲੈ ਭਰਪੂਰ ਜ਼ਿੰਦਗੀ ਹੈ। ਇਸੇ ਨਾਲ ਹੀ ਮਾਣ ਸਨਮਾਨ ਅਤੇ ਵਕਾਰ ਪ੍ਰਾਪਤ ਹੁੰਦੇ ਹਨ ਅਤੇ ਫਿਰ ਕਾਮਯਾਬੀ ਡੁੱਲ੍ਹ ਡੁੱਲ੍ਹ ਕੇ ਪੈਂਦੀ ਹੈ ਤੁਹਾਡੀ ਝੋਲੀ ਵਿੱਚ। ਧੰਨਵਾਦ।